ਸਤਿ ਸ੍ਰੀ ਅਕਾਲ। ਅੱਜ ਆਪਾਂ ਇੱਕ ਬਹੁਤ ਹੀ ਖਾਸ ਕਿਤਾਬ ਬਾਰੇ ਗੱਲ ਕਰਨ ਜਾ ਰਹੇ ਹਾਂ, ਬੋਰਿਸ ਪੋਲੇਵੋਈ ਦੀ ਲਿਖੀ ਹੋਈ ਅਸਲੀ ਇਨਸਾਨ ਦੀ ਕਹਾਣੀ। ਇਹ 1946 ਵਿੱਚ ਛਪੀ ਸੀ, ਮਤਲਬ ਜੰਗ ਤੋਂ ਐਨ ਬਾਅਦ। ਤੇ ਇਹ ਸਿਰਫ ਕੋਈ ਕਹਾਣੀ ਨਹੀਂ, ਇਹ ਤਾਂ ਇੱਕ ਸੱਚੀ ਘਟਨਾ ਹੈ, ਇੱਕ ਸੋਵੀਅਤ ਪਾਇਲਟ ਅਲੈਕਸੀ ਮਰਸੇਵ ਦੀ।
ਹਾਂਜੀ, ਬਿਲਕੁਲ। ਇੱਕ ਅਜਿਹੇ ਇਨਸਾਨ ਦੀ ਕਹਾਣੀ ਜਿਸਨੇ ਨਾਮੁਮਕਿਨ ਨੂੰ ਮੁਮਕਿਨ ਕਰਕੇ ਦਿਖਾਇਆ।
ਤਾਂ ਅੱਜ ਆਪਾਂ ਇਸੇ ਕਹਾਣੀ ਦੀ ਗਹਿਰਾਈ 'ਚ ਉਤਰਾਂਗੇ, ਸਮਝਾਂਗੇ ਕਿ ਕਿਵੇਂ ਇਹ ਸਭ ਹੋਇਆ, ਹਨਾ?
ਹਾਂ, ਤੇ ਇਸ ਦੇ ਪਿੱਛੇ ਦਾ ਜਜ਼ਬਾ ਕੀ ਸੀ, ਉਹਦੀ ਗੱਲ ਕਰਾਂਗੇ।
ਚਲੋ ਫਿਰ ਸ਼ੁਰੂ ਕਰਦੇ ਹਾਂ ਉਸ ਭਿਆਨਕ ਘਟਨਾ ਤੋਂ ਜਦੋਂ ਸਭ ਕੁਝ ਸ਼ੁਰੂ ਹੋਇਆ। ਸੋਚ ਕੇ ਦੇਖੋ, ਦੂਜਾ ਵਿਸ਼ਵ ਯੁੱਧ, ਅਸਮਾਨ 'ਚ ਘਮਸਾਨ ਮੱਚਿਆ ਹੋਇਆ ਹੈ। ਅਲੈਕਸੀ ਮਰਸੇਵ ਜਹਾਜ਼ ਉਡਾ ਰਿਹਾ ਹੈ, ਦੁਸ਼ਮਣ ਨਾਲ ਲੜ ਰਿਹਾ ਹੈ ਤੇ ਫਿਰ ਬੂਮ, ਇੱਕ ਗੋਲੀ ਉਸ ਦੇ ਜਹਾਜ਼ ਨੂੰ ਲੱਗਦੀ ਹੈ ਤੇ ਉਹ ਹੇਠਾਂ ਡਿੱਗਦਾ ਹੈ, ਸਿੱਧਾ ਇੱਕ ਬਰਫੀਲੇ ਜੰਗਲ ਵਿੱਚ, ਅੱਗ ਦਾ ਗੋਲਾ ਬਣ ਕੇ।
ਹਾਂ।